ਜਦੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਧਰਮ ਦੇ ਨਾਂ ਦੇ ਉੱਤੇ ਲੜਨ ਤੇ ਮਰਨ ਵਾਲਿਆਂ ਦੀਆਂ ਖਬਰਾਂ ਸੁਰਖੀਆਂ ਬਣਦੀਆਂ ਹੋਣ, ਉਦੋਂ ਪੰਜਾਬ ਦੇ ਵਿੱਚੋਂ ਧਰਮ ਦੇ ਨਾਂ ਦੇ ਉੱਤੇ ਲੜਾਈ ਮੁਕਾ ਕੇ ਮੁਹੱਬਤ ਦੀ ਗੱਲ ਕਰਨ ਵਾਲੇ ਲੋਕਾਂ ਦੀ ਖਬਰ ਆਵੇ ਤਾਂ ਸੁੱਖ ਦਾ ਅਹਿਸਾਸ ਹੁੰਦਾ। ਜਦੋਂ ਮਸੂਰੀ ਵਰਗੇ ਖੇਤਰ ਦੇ ਵਿੱਚ ਬੁੱਲੇ ਸ਼ਾਹ ਦੀ ਦਰਗਾਹ ਨੂੰ ਢਾਉਣ ਵਾਲੇ ਲੋਕਾਂ ਦੇ ਉੱਤੇ ਪਰਚਾ ਦਰਜ ਹੋਵੇ ਤੇ ਉਹ ਇੱਕ ਫਾਰਮੈਲਿਟੀ ਹੋਵੇ, ਉਹ ਡਰਾਮਾ ਹੋਵੇ ਤੇ ਬੰਦਾ ਕੋਈ ਫੜਿਆ ਨਾ ਜਾਵੇ, ਤੇ ਉੱਥੇ ਦਰਗਾਹ ਨੂੰ ਢਾਉਣ ਵਾਲੇ ਲੋਕ ਇਹ ਗੱਲ ਕਹਿਣ ਕਿ ਭਾਈ ਇਹ ਤਾਂ ਪਾਕਿਸਤਾਨੀ ਸੀ, ਇਹ ਤਾਂ ਬੰਦਾ ਹੀ ਗਲਤ ਸੀ, ਕਾਫਰ ਸੀ, ਉਸ ਵੇਲੇ ਇਉਂ ਲੱਗਦਾ ਕਿ ਬੌਧਿਕ ਕੰਗਾਲੀ ਦੇ ਵਿੱਚੋਂ ਲੰਘਣ ਵਾਲੇ ਲੋਕਾਂ ਨੂੰ ਸਮਝਾਉਣ ਦੀ ਲੋੜ ਆ ਕਿ ਪੰਜਾਬ ਵਰਗੇ ਸੂਬੇ ਦੇ ਵਿੱਚ ਭਾਵੇਂ ਕਦੇ ਕਦਾਈ ਲੜਾਈ ਹੋ ਜਾਂਦੀ ਆ, ਧਰਮ ਦੇ ਨਾਂ ਤੇ ਵੀ ਹੋ ਜਾਂਦੀ ਆ, ਪਰ ਤੁਹਾਡੇ ਵਰਗੀ ਸੋਚ ਦੇ ਲੋਕ ਇੱਥੇ ਸਾਡੇ ਪੰਜਾਬ ਦੇ ਵਿੱਚ ਨਹੀਂ ਆ। ਪੰਜਾਬ ਸੂਬਾ ਗੁਰੂਆਂ, ਪੀਰਾਂ, ਫਕੀਰਾਂ ਦੀ ਵਰੋਸਾਈ ਹੋਈ ਧਰਤੀ, ਐਸਾ ਸੂਬਾ ਜਿੱਥੇ ਕਿ ਮੁਸਲਮ ਵੀਰ ਹਿੰਦੂਆਂ ਨੂੰ ਜ਼ਮੀਨ ਦਿੰਦੇ ਆ ਇਸ ਕਰਕੇ ਕਿ ਤੁਸੀਂ ਮੰਦਰ ਬਣਾ ਲਓ, ਜਿੱਥੇ ਕਿਸਾਨ ਜ਼ਮੀਨ ਦਿੰਦੇ ਆ ਕਬਰਸਤਾਨ ਨੂੰ ਜਾਂਦੇ ਰਾਹ ਕਰਕੇ ਵੀ ਭਾਈ ਸਾਡੇ ਖੇਤ ਦੇ ਵਿੱਚ ਦੀ ਲਾਂਘਾ ਕੱਢ ਲਓ, ਕਿਉਂਕਿ ਤੁਸੀਂ ਆਪਣੇ ਕਿਸੇ ਪਿਆਰੇ ਨੂੰ ਦਫਨਾਉਣ ਜਾਣਾ ਹੁੰਦਾ। ਜਦੋਂ ਪਿੰਡ ਦੇ ਲੋਕ ਚੌਦਾਂ ਲੱਖ ਰੁਪਈਆ ਇਕੱਠਾ ਕਰਕੇ ਮਸਜਿਦ ਬਣਾਉਣ ਦੇ ਲਈ ਦਿੰਦੇ ਆ ਤੇ ਦੋ ਹਿੰਦੂ ਭਰਾ ਪੰਜ ਮਰਲੇ ਜ਼ਮੀਨ ਦਿੰਦੇ ਆ ਉਸ ਮਸਜਿਦ ਨੂੰ ਬਣਾਉਣ ਵਾਸਤੇ, ਤਾਂ ਜੋ ਮੁਸਲਿਮ ਭਾਈਚਾਰਾ ਜਿਹੜਾ ਉਹ ਆਪਣੀ ਇਬਾਦਤ ਕਰ ਸਕੇ। ਇਹਦਾ ਮਤਲਬ ਇਹ ਆ ਕਿ ਪੰਜਾਬ ਨੂੰ ਹਾਲੇ ਉਹ ਅਲਾਮਤਾਂ, ਉਹ ਸਮੱਸਿਆਵਾਂ, ਉਹ ਈਰਖਾ, ਉਹ ਨਫ਼ਰਤ ਨਹੀਂ ਚੁੰਬੜੀ ਜਿਹੜੀ ਕਿ ਕਈ ਹੋਰ ਸੂਬਿਆਂ ਦੇ ਵਿੱਚ ਭਾਰਤ ਦੇ ਵਿੱਚ ਚੁੰਬੜੀ ਹੋਈ ਆ, ਜਾਂ ਕਹਿ ਦਈਏ ਵੀ ਭਾਈ ਕਹਿ ਦਿੱਤਾ ਗਿਆ ਵੀ ਭਾਈ ਤੁਹਾਨੂੰ ਚੁੰਬੜਨੀ ਚਾਹੀਦੀ ਹੈ ਸਿਆਸੀ ਲੋਕਾਂ ਦੇ ਵੱਲੋਂ। ਝਾਮਪੁਰ ਪਿੰਡ ਹੈ ਜੀ ਮੋਹਾਲੀ ਦੇ ਵਿੱਚ, ਇੱਥੇ ਜੀ ਮੁਹੰਮਦ ਇਮਰਾਨ ਹੈਪੀ ਦੇ ਪਰਿਵਾਰ ਦੇ ਵੱਲੋਂ ਤਿੰਨ ਸੌ ਤੇ ਪੱਚੀ ਗਜ਼ ਜ਼ਮੀਨ ਹਿੰਦੂ ਮੰਦਰ ਕਮੇਟੀ ਨੂੰ ਦਿੱਤੀ ਗਈ ਆ। ਅੱਸੀ ਲੱਖ ਰੁਪਏ ਦੇ ਕਰੀਬ ਕਰੀਬ ਦੀ ਜ਼ਮੀਨ ਆ ਤੇ ਦਾਨ ਦੇ ਦਿੱਤੀ ਗਈ ਆ, ਤੇ ਸ਼ਾਹੀ ਇਮਾਮ ਨੇ ਰਜਿਸਟਰੀ ਦੇ ਕਾਗਜ਼ਾਤ ਮੰਦਰ ਕਮੇਟੀ ਨੂੰ ਸੌਂਪ ਦਿੱਤੇ ਆ। ਕਾਰਨ ਕੀ ਆ? ਇਸ ਖੇਤਰ ਦੇ ਵਿੱਚ ਮੰਦਰ ਨਹੀਂ ਆ, ਮੰਦਰ ਬਣਾਉਣ ਦੇ ਲਈ ਜ਼ਮੀਨ ਦੀ ਲੋੜ ਆ, ਕਮੇਟੀ ਦੇ ਕੋਲੇ ਜ਼ਮੀਨ ਜੋਗੇ ਵਸੀਲੇ ਹੈ ਨਹੀਂ। ਉਹਨਾਂ ਨੇ ਫਿਰ ਮੁਹੰਮਦ ਇਮਰਾਨ ਹੈਪੀ ਨਾਲ ਸੰਪਰਕ ਕੀਤਾ ਕਿ ਜੇਕਰ ਜ਼ਮੀਨ ਦਾ ਕੋਈ ਟੋਟਾ ਮਿਲ ਸਕੇ, ਤੇ ਉਹਨੇ ਫਰਾਖ ਦਿਲੀ ਦੇ ਨਾਲ ਟੋਟਾ ਦਿੱਤਾ ਜ਼ਮੀਨ ਦਾ, ਤਿੰਨ ਸੌ ਪੱਚੀ ਗਜ਼ ਦਾ ਟੋਟਾ ਜ਼ਮੀਨ ਦੇ ਕੇ ਰਜਿਸਟਰੀ ਮੰਦਰ ਕਮੇਟੀ ਦੇ ਨਾਂ ਤੇ ਕਰਵਾ ਕੇ ਇਹ ਵੀ ਗੱਲ ਕਹੀ ਆ ਕਿ ਮੰਦਰ ਦੇ ਉੱਤੇ ਜਿੰਨਾ ਖਰਚਾ ਆਊ ਉਹ ਅਸੀਂ ਕਰਾਂਗੇ, ਤੁਸੀਂ ਆਪਦੇ ਧਾਰਮਿਕ ਅਕੀਦੇ ਮੁਤਾਬਕ ਚੱਲੋ, ਜੇ ਰੱਬ ਇੱਕ ਹੈ ਤਾਂ ਫਿਰ ਆਪਾਂ ਵੀ ਤਾਂ ਇੱਕ ਹਾਂ। ਇਹ ਖਬਰਾਂ ਪੰਜਾਬ ਦੇ ਵਿੱਚੋਂ ਹੀ ਪੈਦਾ ਹੋ ਸਕਦੀਆਂ, ਭਾਰਤ ਦੇ ਕਿਸੇ ਹੋਰ ਸੂਬੇ ਦੇ ਵਿੱਚੋਂ ਨਹੀਂ। ਪਿਛਲੇ ਦਿਨੀ ਮੋਗਾ ਦੇ ਪਿੰਡ ਮਹਿਣਾ ਚੋਂ ਖਬਰ ਆਈ, ਇੱਥੇ ਕੁਝ ਪਰਿਵਾਰਕ ਮੈਂਬਰ ਆ ਜਿਹੜੇ ਉਹ ਮੁਸਲਿਮ ਭਾਈਚਾਰੇ ਵਾਲੇ ਆ, ਉਹਨਾਂ ਦਾ ਜਦੋਂ ਕੋਈ ਪਿਆਰਾ ਤੁਰ ਜਾਂਦਾ ਜਹਾਨੋਂ ਤੇ ਫਿਰ ਉਹਨਾਂ ਨੂੰ ਕਬਰਸਤਾਨ ਦੇ ਵਿੱਚ ਲੈ ਕੇ ਜਾਂਦੇ ਦਫਨਾਉਣ ਦੇ ਲਈ, ਪਰ ਕਬਰਸਤਾਨ ਵੱਲ ਜਾਂਦਾ ਲਾਂਘਾ ਬੰਦ ਆ, ਉੱਥੇ ਰਾਹ ਹੀ ਹੈ ਨਹੀਂਗਾ, ਲਾਂਘਾ ਹੈ ਹੀ ਨਹੀਂਗਾ। ਉਹ ਕਦੇ ਖੇਤਾਂ ਦੇ ਵਿੱਚੋਂ ਲੰਘਦੇ ਆ, ਕਦੇ ਡੰਡੀਓ ਡੰਡੀ ਹੁੰਦੇ ਆ, ਕਦੇ ਖਾਲੋ ਖਾਲੀ ਹੁੰਦੇ ਆ। ਕੁਝ ਕਿਸਾਨਾਂ ਨੇ ਜ਼ਮੀਨ ਆਪਣੀ ਦਿੱਤੀ ਤੇ ਕਬਰਸਤਾਨ ਨੂੰ ਲਾਂਘਾ ਛੱਡਤਾ। ਉਹ ਕਹਿੰਦੇ ਜੀ ਕਿ ਮਰਨਾ ਤਾਂ ਅਸੀਂ ਵੀ ਆ, ਸਾਨੂੰ ਵੈਸੇ ਸੰਸਕਾਰ ਕੀਤਾ ਜਾਊਗਾ, ਤੁਸੀਂ ਆਪਣੇ ਪਿਆਰੇ ਨੂੰ ਦਫਨਾਉਣੇ ਆ, ਗੱਲ ਤਾਂ ਮਿੱਟੀ ਨਾਲ ਮਿੱਟੀ ਹੋਣ ਦੀ ਆ ਤੇ ਮਿੱਟੀ ਦਾ ਇੱਕ ਹਿੱਸਾ ਫਿਰ ਤੁਸੀਂ ਲੈ ਲਓ, ਤੁਹਾਡੇ ਤੇ ਸਾਡੇ ਵਿੱਚ ਫਰਕ ਕੀ ਆ। ਇੱਥੇ ਸਿੱਖਾਂ ਨੇ ਮੁਸਲਮਾਨ ਭਾਈਚਾਰੇ ਦੀ ਪਰੇਸ਼ਾਨੀ ਨੂੰ ਸਮਝਿਆ ਤੇ ਆਪਦੀ ਜ਼ਮੀਨ ਦੇਤੀ ਆ। ਕੁਛ ਦਿਨ ਪਹਿਲਾਂ ਦੀ ਗੱਲ ਆ, ਧੂਰੀ ਲਾਗਲੇ ਇੱਕ ਪਿੰਡ ਤੋਂ ਖਬਰ ਆਈ ਸੀ। ਉੱਥੇ ਜੀ ਪੱਚੀ ਮੁਸਲਮਾਨ ਘਰ ਆ, ਪਰਿਵਾਰ ਆ, ਉਹ ਜਦੋਂ ਆਪਣੀ ਇਬਾਦਤ ਕਰਨੀ ਹੁੰਦੀ ਤੇ ਛੇ ਕਿਲੋਮੀਟਰ ਦੂਰ ਜਾਂਦੇ ਆ। ਇਹਨਾਂ ਨੇ ਪੰਚਾਇਤ ਦੇ ਕੋਲੋਂ ਜ਼ਮੀਨ ਮੰਗੀ, ਪੰਚਾਇਤ ਦੇ ਕੋਲੇ ਜ਼ਮੀਨ ਹੈ ਨਹੀਂ। ਦੋ ਹਿੰਦੂ ਵੀਰ ਸਾਹਮਣੇ ਆਏ, ਉਹਨਾਂ ਨੇ ਪੰਜ ਮਰਲੇ ਜ਼ਮੀਨ ਆਪਣੀ ਜ਼ਮੀਨ ਚੋਂ ਦਿੱਤੀ ਆ। ਪਿੰਡ ਦੇ ਲੋਕਾਂ ਨੇ ਚੌਦਾਂ ਲੱਖ ਰੁਪਈਆ ਇਕੱਠਾ ਕੀਤਾ ਤੇ ਫਿਰ ਉੱਥੇ ਮਸਜਿਦ ਬਣਾ ਦਿੱਤੀ ਆ, ਦੋ ਕਮਰੇ ਕੰਪਲੈਕਸ ਬਣਿਆ ਤੇ ਹੁਣ ਉੱਥੇ ਉਹਨਾਂ ਨੇ ਆਪਣੀਆਂ ਧਾਰਮਿਕ ਗਤੀਵਿਧੀਆਂ, ਜੋ ਵੀ ਉਹਨਾਂ ਦੇ ਧਾਰਮਿਕ ਰੀਤੀ ਰਿਵਾਜ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨਾ ਸ਼ੁਰੂ ਕਰਤਾ। ਮਤਲਬ ਇਹ ਹੈ ਜੀ ਕਿ ਇੱਥੇ ਹਿੰਦੂ ਮੁਸਲਮਾਨ ਵੀਰਾਂ ਦੇ ਕੰਮ ਆਏ ਆ, ਕਿਸਾਨ ਮੁਸਲਮਾਨ ਵੀਰਾਂ ਦੇ ਕੰਮ ਆਏ ਆ, ਮੁਸਲਮਾਨ ਹਿੰਦੂਆਂ ਦੇ ਕੰਮ ਆਏ ਆ। ਤੇ ਇਸ ਤਰੀਕੇ ਦੀਆਂ ਜਦੋਂ ਖਬਰਾਂ ਆਉਂਦੀਆਂ, ਭਾਵੇਂ ਕੁਝ ਕੁ ਸਿਆਸੀ ਲੋਕਾਂ ਨੂੰ ਚੰਗਾ ਨਾ ਲੱਗਣ, ਪਰ ਸਿਰ ਤੋਂ ਕੰਮ ਲੈਣ ਵਾਲੇ ਲੋਕਾਂ ਨੂੰ ਇਹ ਚੰਗਾ ਲੱਗਦਾ ਕਿ ਯਾਰ ਸੱਚੀ ਮੁੱਚੀ ਪੰਜਾਬ ਕਈ ਸੂਬਿਆਂ ਨਾਲੋਂ ਬਿਲਕੁਲ ਵੱਖਰਾ, ਜਿੱਥੇ ਕਿ ਕਦੇ ਵੀ ਲੋੜ ਪਵੇ ਲੰਗਰ ਦੇ ਲਈ ਕੰਪੀਟੀਸ਼ਨ ਹੁੰਦਾ, ਮੁਕਾਬਲਾ ਹੁੰਦਾ, ਜਦੋਂ ਕਦੇ ਲੋੜ ਪਵੇ ਦਵਾਈ ਦੇ ਲੰਗਰ ਲਈ ਵੀ ਮੁਕਾਬਲਾ ਹੁੰਦਾ, ਇੱਥੇ ਪਾਣੀ ਦਾ ਕਹਿ ਦਈਏ ਵੀ ਛਬੀਲਾਂ ਲੱਗ ਜਾਂਦੀਆਂ, ਇੱਥੇ ਦੂਜੇ ਦੀ ਬਾਂਹ ਫੜਨ ਵਾਸਤੇ ਵੀ ਮੂਹਰੇ ਆਉਂਦੇ ਆ। ਹਾਲਾਂਕਿ ਸਾਡੇ ਵਿੱਚ ਬਹੁਤ ਸਾਰੀਆਂ ਘਾਟਾਂ ਵੀ ਆ, ਸਾਡੇ ਵਿੱਚ ਕਈ ਕਮੀਆਂ ਵੀ ਆ, ਅਸੀਂ ਕਈ ਵਾਰੀ ਬੇਲੋੜਾ ਲੜਦੇ ਵੀ ਆ, ਪਰ ਜੇ ਅਸੀਂ ਸੰਸਾਰ ਦੇ ਕੁੱਲ ਨਕਸ਼ੇ ਦੇ ਉੱਤੇ ਵੇਖੀਏ ਤਾਂ ਦਿਆਲੂ ਲੋਕਾਂ ਦੇ ਵਿੱਚੋਂ ਵੀ ਇੱਕ ਅਸੀਂ ਹੀ ਹਾਂ, ਯਾਨੀ ਕਿ ਸਾਡਾ ਪੰਜਾਬੀ ਭਾਈਚਾਰਾ ਹੀ ਆ। ਤੇ ਇਹ ਜਿਹੜੀਆਂ ਖਬਰਾਂ ਸਿਰਫ ਤਿੰਨ ਨੇ, ਇਹਨਾਂ ਤਿੰਨ ਖਬਰਾਂ ਨੇ ਦੱਸ ਦਿੱਤਾ ਕਿ ਪੰਜਾਬ ਦੀ ਖੂਬਸੂਰਤੀ ਕਿਹੜੀ ਗੱਲ ਦੇ ਵਿੱਚ ਆ। ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਵਰੋਸਾਈ ਹੋਈ ਧਰਤੀ ਦੇ ਉੱਤੇ ਹਾਲੇ ਨਫ਼ਰਤ ਦੇ ਬੂਟੇ ਓਨੇ ਜਵਾਨ ਨਹੀਂ ਹੋਏ ਕਿ ਸਿਆਸੀ ਲੋਕ ਇਹਨਾਂ ਜਵਾਨ ਬੂਟਿਆਂ ਤੋਂ ਆਪਣਾ ਮਨ ਚਾਹਿਆ ਫਲ ਤੋੜ ਸਕਣ। ਜੇ ਕਿਤੇ ਸਿਆਸੀ ਲੋਕਾਂ ਦਾ ਵਸ ਚੱਲਦਾ, ਉਹਨਾਂ ਨੇ ਕਹਿਣਾ ਸੀ ਜੀ ਫੀਤਾ ਅਸੀਂ ਕੱਟਾਂਗੇ, ਵੋਟਾਂ ਸਾਨੂੰ ਚਾਹੀਦੀਆਂ, ਇਹਦੇ ਵਿੱਚ ਕੁਝ ਕੁ ਫੰਡ ਅਸੀਂ ਪਵਾ ਦਿੰਨੇ ਆ, ਇਹਦੇ ਵਿੱਚ ਅੜਿੱਕਾ ਪਵਾ ਦਿੰਨੇ ਆ, ਬਾਅਦ ਦੇ ਵਿੱਚ ਇਹ ਅੜਿੱਕਾ ਕੱਢਾਂਗੇ, ਫਿਰ ਪਾਈਏ ਸਾਡੀ ਲੱਤ ਥੱਲਿਓਂ ਲੰਘਣਗੇ। ਉਹਨਾਂ ਨੇ ਇਸ ਪ੍ਰਕਿਰਿਆ ਦੇ ਵੱਲ ਤੋਰ ਦੇਣਾ ਸੀ। ਪਰ ਚੰਗੀ ਗੱਲ ਆ, ਸ਼ੁਕਰ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੀਆਂ ਨਹੀਂ ਪੁੱਗਦੀਆਂ ਤੇ ਆਮ ਲੋਕਾਂ ਦੀ ਪੁੱਗਦੀ ਆ। ਬਹੁਤ ਬਹੁਤ ਧੰਨਵਾਦ।
ਜਿਹੜੇ ਵੀ ਲੋਕ ਹਿੰਦੂ ਹੋਣ ਦੇ ਬਾਵਜੂਦ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ, ਜੈਨੀਆਂ, ਬੋਧੀਆਂ ਨੂੰ ਪਿਆਰ ਕਰਦੇ ਆ, ਉਹ ਸੱਚੀ ਮੁੱਚੀ ਸਲਾਮ ਦੇ ਹੱਕਦਾਰ ਆ। ਸਿੱਖ ਭਾਈਚਾਰੇ ਦੇ ਵਿੱਚੋਂ ਹੋਣ ਦੇ ਬਾਵਜੂਦ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਭ ਨੂੰ ਬਰਾਬਰ ਪਿਆਰ ਕਰਦੇ ਆ। ਈਸਾਈ ਮੁਸਲਮਾਨ ਹੋਣ ਦੇ ਬਾਵਜੂਦ ਸਭ ਧਰਮਾਂ ਨੂੰ ਪਿਆਰ ਕਰਦੇ ਆ। ਉਹ ਸੱਚੀ ਮੁੱਚੀ ਇਸ ਪੰਜਾਬ ਦੀ ਧਰਤੀ ਦੇ ਜੰਮੇ ਜਾਏ ਆ। ਉਹ ਸੱਚੀ ਮੁੱਚੀ ਬਾਕੀਆਂ ਨਾਲੋਂ ਅਲੱਗ ਆ, ਬਾਕੀਆਂ ਨਾਲੋਂ ਵੱਖਰੇ ਆ। ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿਣੀਆਂ ਚਾਹੀਦੀਆਂ, ਇਹੋ ਜਿਹੀਆਂ ਖਬਰਾਂ ਨੂੰ ਅੱਗੇ ਵੱਧ ਤੋਂ ਵੱਧ ਪ੍ਰਚਾਰਨਾ ਚਾਹੀਦਾ, ਕਿਉਂਕਿ ਅੱਜ ਦੇ ਨਫ਼ਰਤ ਵਾਲੇ ਦੌਰ ਦੇ ਵਿੱਚ ਤੇ ਜਦੋਂ ਹਰ ਖਬਰ ਨੈਗੇਟਿਵਿਟੀ ਦੇ ਵਿੱਚ ਆ, ਹਰ ਖਬਰ ਨਾ ਪੱਖੀ ਆ, ਤੇ ਜਦੋਂ ਪੋਜ਼ਿਟਿਵ ਖਬਰਾਂ ਦੀ ਕਮੀ ਆ, ਉਦੋਂ ਇਹਨਾਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਚਾਹੀਦਾ। ਕੀ ਪਤਾ ਤੁਹਾਡੇ ਪਿੰਡ ਦੇ ਵਿੱਚੋਂ, ਤੁਹਾਡੇ ਮੁਹੱਲੇ ਦੇ ਵਿੱਚੋਂ, ਤੁਹਾਡੀ ਪੱਤੀ ਦੇ ਵਿੱਚੋਂ, ਤੁਹਾਡੀ ਗਲੀ ਦੇ ਵਿੱਚੋਂ, ਤੁਹਾਡੇ ਗੁਆਂਢ ਦੇ ਵਿੱਚੋਂ ਕਿਸੇ ਦੇ ਅੰਦਰ ਕੋਈ ਐਸਾ ਇਨਸਾਨੀਅਤ ਦਾ ਜਲਵਾ ਉੱਠੇ, ਕੋਈ ਅੰਦਰੋਂ ਉਬਾਲ ਉੱਠੇ ਕਿ ਉਹ ਵੀ ਕੁਝ ਨਾ ਕੁਝ ਕਰਕੇ ਦਿਖਾਵੇ। ਲੋੜ ਆ ਦੂਜਿਆਂ ਲਈ ਕੁਝ ਕਰਕੇ ਦਿਖਾਉਣ ਦੀ।